ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਆਉਂਦੇ ਜਿਹੜੇ ਦਿਨ ਨੇ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਸੋ ਆਉਂਦੇ ਦਿਨਾਂ ਦੇ ਵਿੱਚ ਕੋਈ ਸਿਸਟਮ ਆ ਰਿਹਾ ਜਾਂ ਨਹੀਂ ਆ ਰਿਹਾ, ਮੀਂਹ ਦੇ ਕਿੰਨੇ ਚਾਂਸ ਨੇ ਆਉਂਦੇ ਦਿਨਾਂ ਦੇ ਵਿੱਚ, ਭਾਵੇਂ ਉਹ ਨਵੰਬਰ ਦੇ ਅਖੀਰਲੇ ਦਿਨਾਂ ਤੱਕ ਆਪਾਂ ਗੱਲ ਕਰੀਏ, ਦਸੰਬਰ ਦੇ ਵਿੱਚ, ਇਹ ਅਪਡੇਟ ਤੁਹਾਨੂੰ ਜਰੀਆ ਦਿਆਂਗੇ। ਇਸ ਵੇਲੇ ਦੀਆਂ ਜੋ ਸੈਟੇਲਾਈਟ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਅੱਜ ਵੀਹ ਨਵੰਬਰ ਰਾਤ ਦੇ ਲਗਭਗ ਇਸ ਵੇਲੇ ਅੱਠ ਵਜੇ ਚੱਲਿਆ ਜਦੋਂ ਅਸੀਂ ਇਹ ਤੁਹਾਡੇ ਨਾਲ ਜਿਹੜੀ ਆ ਲਾਈਵ ਵੀਡੀਓ ਜਿਹੜੀ ਆ ਸਾਂਝੀ ਕਰ ਰਹੇ ਹਾਂ। ਤੇ ਤੁਸੀਂ ਦੇਖ ਸਕਦੇ ਆ, ਪੰਜਾਬ ਦੀ ਗੱਲ ਕਰੀਏ, ਨਾਲ ਲੱਗਦੇ ਖੇਤਰਾਂ ਦੀ ਗੱਲ ਕਰੀਏ, ਉੱਤਰ ਭਾਰਤ ਦੇ ਵਿੱਚ, ਸਮੁੱਚੇ ਉੱਤਰ ਭਾਰਤ ਦੇ ਵਿੱਚ ਤੇ ਲਹਿੰਦੇ ਵਾਲੇ ਪਾਸੇ ਪਹਾੜਾਂ ਦੇ ਵਿੱਚ ਮੌਸਮ ਬਿਲਕੁਲ ਖੁਸ਼ਕ ਬਣਿਆ ਹੋਇਆ। ਕਿਤੇ ਵੀ ਕੋਈ ਵੱਡੇ ਪੱਧਰ ਵਾਲਾ ਕੋਈ ਸਿਸਟਮ ਨਹੀਂ ਜਾਪ ਰਿਹਾ ਨੇੜੇ ਤੇੜੇ ਜਿਹੜਾ ਕਿ ਮੀਂਹ ਦਰਜ ਕਰਾ ਸਕੇ। ਸੋ ਇਸ ਲਈ ਆਉਂਦੇ ਦਿਨ ਫਿਲਹਾਲ ਮੌਸਮ ਖੁਸ਼ਕ ਰਹਿੰਦਾ ਜਾਪ ਰਿਹਾ। ਠੰਡੀਆਂ ਖੁਸ਼ਕ ਹਵਾਵਾਂ ਜਿਹੜੀਆਂ ਨੇ ਇਸੇ ਤਰ੍ਹਾਂ ਠਾਰਦੀਆਂ ਰਹਿਣਗੀਆਂ। ਉੱਤਰ ਪੱਛਮ ਦੀਆਂ ਹਵਾਵਾਂ ਚੱਲ ਰਹੀਆਂ ਨੇ ਮੈਦਾਨਾਂ ਦੇ ਵਿੱਚ, ਜਿਹੜੀਆਂ ਕਿ ਪੱਛਮੀ ਹਿਮਾਲਿਆ ਤੋਂ ਨਿਕਲਦੀਆਂ ਹੋਈਆਂ ਸਿੱਧਾ ਪੰਜਾਬ ਵੱਲ ਨੂੰ ਕੂਚ ਕਰ ਰਹੀਆਂ ਨੇ ਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ, ਜਿਹਦੇ ਨਾਲ ਠੰਡਕ ਹੈ ਜਿਹੜੀ ਵਧੀ ਹੋਈ ਹੈ ਇਹਨਾਂ ਸੂਬਿਆਂ ਦੇ ਵਿੱਚ। ਸੋ ਜਿਹੜੇ ਮੀਂਹ ਵਾਲੇ ਸਿਸਟਮ ਨੇ ਉਹ ਫਿਲਹਾਲ ਆਉਂਦੇ ਪੰਦਰਾਂ ਵੀਹ ਦਿਨ ਤੱਕ ਕੋਈ ਤਗੜਾ ਸਿਸਟਮ ਆਉਂਦਾ ਜਾਪ ਨਹੀਂ ਰਿਹਾ। ਹਾਲਾਂਕਿ ਦਸੰਬਰ ਮਹੀਨੇ ਦੇ ਪਹਿਲੇ ਜਾਂ ਦੂਸਰੇ ਹਫ਼ਤੇ ਦੇ ਵਿੱਚ ਇੱਕ ਸਿਸਟਮ ਜ਼ਰੂਰ ਆ ਰਿਹਾ ਅਤੇ ਉਹ ਸਿਸਟਮ ਹਲਕੇ ਤੋਂ ਲੈ ਕੇ ਦਰਮਿਆਨੇ ਪੱਧਰ ਦਾ ਹਾਲੇ ਫਿਲਹਾਲ ਜਿਹੜਾ ਲੱਗ ਰਿਹਾ, ਪਰ ਉਹਦੇ ਵਿੱਚ ਜੇਕਰ ਐਕਟੀਵਿਟੀ ਕੋਈ ਜ਼ਿਆਦਾ ਵੱਧਦੀ ਹੈ, ਉਹਨੂੰ ਸਪੋਰਟ ਮਿਲਦੀ ਹੈ ਨਮੀ ਦੀ, ਅਤੇ ਫਿਰ ਉਹ ਸਿਸਟਮ ਹੋਰ ਤਗੜਾ ਹੋ ਸਕਦਾ ਅਤੇ ਉਹਦੇ ਵਿੱਚ ਮੀਂਹ ਗੜੇ ਮਾਰਨ ਦੇ ਜਿਹੜੇ ਚਾਂਸ ਫਿਲਹਾਲ ਬਣਦੇ ਜਾਪ ਰਹੇ ਨੇ, ਪਰ ਉਹ ਸਿਸਟਮ ਇਹ ਤੋਂ ਕਿਤੇ ਕਿਤੇ ਜ਼ਿਆਦਾ ਤਗੜਾ ਵੀ ਹੋ ਸਕਦਾ, ਇਸ ਤੋਂ ਕਿਤੇ ਜ਼ਿਆਦਾ ਘੱਟ ਵੀ ਸਕਦਾ। ਸੋ ਆਉਂਦੇ ਦਿਨਾਂ ਦੇ ਵਿੱਚ ਕੀ ਕੁਛ ਹੁੰਦਾ ਹੈ ਉਹ ਸਿਸਟਮ ਬਾਰੇ ਵੀ ਤੁਹਾਨੂੰ ਦੱਸਾਂਗੇ। ਫਿਲਹਾਲ ਅਗਲੇ ਦਸ ਕੁ ਦਿਨਾਂ ਦੀ ਜੇਕਰ ਆਪਾਂ ਗੱਲ ਮੰਨ ਕੇ ਚੱਲਦੇ ਹਾਂ, ਯਾਨੀ ਕਿ ਨਵੰਬਰ ਦੇ ਅਖੀਰ ਤੱਕ ਮੌਸਮ ਖੁਸ਼ਕ ਰਹਿਣ ਦੇ ਆਸਾਰ ਨੇ ਅਤੇ ਜਿਹੜੇ ਇੱਕ ਦੋ ਸਿਸਟਮ ਆਉਣਗੇ ਵੀ ਉਹ ਖੁਸ਼ਕ ਹੋਣਗੇ, ਬੱਦਲਵਾਈ ਦੇ ਨਾਲ ਉੱਪਰ ਦੇ ਜਿਹੜੇ ਆ ਬੱਦਲਵਾਈ ਲੰਘਦੀ ਰਹਿਣੀ ਹੈ। ਮੀਂਹ ਵਾਲੇ ਆਸਾਰ ਨਵੰਬਰ ਮਹੀਨੇ ਦੇ ਵਿੱਚ ਹੁਣ ਬਣਦੇ ਨਜ਼ਰ ਨਹੀਂ ਆ ਰਹੇ। ਸੋ ਇੱਕ ਨਜ਼ਰ ਜੇਕਰ ਆਪਾਂ ਤਾਜ਼ਾ ਅਪਡੇਟ 'ਤੇ ਲਾਈਏ ਜੋ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ, ਉਹ ਸਕਰੀਨ 'ਤੇ ਦੇਖ ਸਕਦੇ ਹਾਂ, ਹੋਊਗੀ ਤੇ ਨੌ ਵਜੇ ਤਰੀਕ ਪਈ ਹੋਈ ਹੈ। ਸੋ ਵੀਹ ਤੋਂ ਲੈ ਕੇ ਛੱਬੀ ਤਰੀਕ ਜਾਂ ਇਸ ਤੋਂ ਵੀ ਆਪਾਂ ਅੱਗੇ ਚੱਲੀਏ ਅਠਾਈ, ਉਨੱਤੀ, ਤੀਹ ਤਰੀਕ ਤੱਕ ਕੋਈ ਵੱਡੇ ਪੱਧਰ 'ਤੇ ਮੀਂਹ ਦੀ ਐਕਟੀਵਿਟੀ ਫਿਲਹਾਲ ਵੇਖਣ ਨੂੰ ਨਹੀਂ ਮਿਲੇਗੀ ਅਤੇ ਮੌਸਮ ਖੁਸ਼ਕ ਹੀ ਰਹਿਣ ਦੇ ਆਸਾਰ ਹੋਣਗੇ। ਅਤੇ ਸਮੁੱਚੇ ਉੱਤਰ ਭਾਰਤ ਤੋਂ ਆਪਾਂ ਜੇਕਰ ਆਪਾਂ ਹਟ ਵੀ ਜਾਂਦੇ ਹਾਂ ਤਾਂ ਸਮੁੱਚੇ ਭਾਰਤ ਦੇ ਵਿੱਚ ਹੁਣ ਨੇੜੇ ਤੇੜੇ ਕਿਤੇ ਕੋਈ ਸਿਸਟਮ ਨਹੀਂ ਹੈ, ਨਾ ਇੱਧਰ ਬੰਗਾਲ ਦੀ ਖਾੜੀ ਵੱਲ, ਨਾ ਇੱਧਰ ਅਰਬ ਸਾਗਰ ਵੱਲ, ਅਤੇ ਸਮੁੱਚੇ ਭਾਰਤ ਦੇ ਵਿੱਚ ਮੌਸਮ ਖੁਸ਼ਕ ਹੀ ਬਣਿਆ ਹੋਇਆ, ਸਾਫ਼ ਹੀ ਬਣਿਆ ਹੋਇਆ। ਅਤੇ ਜੇਕਰ ਕੋਈ ਇੱਧਰ ਬਣਦਾ, ਕੋਈ ਚੱਕਰਵਾਤ ਬਣਦਾ ਜਾਂ ਘੱਟ ਦਬਾਅ ਦਾ ਖੇਤਰ ਬਣਦਾ ਅਰਬ ਸਾਗਰ ਦੇ ਵਿੱਚ, ਬੰਗਾਲ ਦੀ ਖਾੜੀ ਦੇ ਵਿੱਚ, ਅਤੇ ਫਿਰ ਜਿਹੜੇ ਆ ਮੀਂਹ ਦੇ ਆਸਾਰ ਬਾਕੀ ਸੂਬਿਆਂ ਦੇ ਵਿੱਚ ਬਣਨਗੇ। ਫਿਲਹਾਲ ਮੌਸਮ ਖੁਸ਼ਕ ਹੀ ਰਹਿੰਦਾ ਜਾਪ ਰਿਹਾ ਆਉਂਦੇ ਦਿਨਾਂ ਦੇ ਵਿੱਚ। ਧੰਨਵਾਦ ਜੀ, ਸ਼ੁਕਰੀਆ।